ਕਿ ਚੋਰੀਆਂ ਕਰ ਕਰ ਜਿਸਨੇ ਪਾਇਆ ਸੀ ਗੰਦ ਦੋਸਤੋ, ਪ੍ਰਸ਼ਾਸਨ ਨੇ ਉਸ ਦਾ ਕਰ ਦਿੱਤਾ ਚੰਗੀ ਤਰ੍ਹਾਂ ਪ੍ਰਬੰਧ ਦੋਸਤੋ। ਜਿਸਨੇ ਲੋਕਾਂ ਦੀ ਰਾਤ ਦੀ ਨੀਂਦ ਹਰਾਮ ਕੀਤੀ ਸੀ, ਹੁਣ ਉਸ ਨੂੰ ਸਲਾਖਾਂ ਪਿੱਛੇ ਮੱਛਰ ਮਾਰਦੇ ਨੇ ਦੰਦ ਦੋਸਤੋ, ਮੱਛਰ ਮਾਰਦੇ ਨੇ ਦੰਦ ਦੋਸਤੋ। ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, 3 ਕੁ ਮਹੀਨੇ ਪਹਿਲਾਂ ਅਪ੍ਰੈਲ ਮਹੀਨੇ ਸਾਡੇ ਚੈਨਲ ਤੇ ਇੱਕ ਖਬਰ ਪ੍ਰਮੁੱਖਤਾ ਨਾਲ ਚੱਲਦੀ ਹੈ। ਤਸਵੀਰਾਂ ਤੁਹਾਨੂੰ ਨਾਲ ਦੀ ਸਕਰੀਨ ਤੇ ਨਜ਼ਰ ਵੀ ਆ ਰਹੀਆਂ ਹੋਣਗੀਆਂ ਕਿ ਇੱਕ ਚੋਰ ਜੋ ਮਸਾਂ 4, 4.5, 5 ਫੁੱਟ ਦਾ ਜਿਸ ਦਾ ਕੱਦ ਹੈ ਔਰ ਬੜਾ ਸ਼ਾਤਰ, ਅੱਖਾਂ 'ਚ ਧੂਲ ਪਾਉਣ ਵਾਲਾ ਕੰਮ ਕਰਦਾ ਸੀ। ਉਹ ਕੈਮਰੇ ਦੇ ਮੂਹਰੇ ਸਿਰ ਹੇਠਾਂ ਕਰਕੇ ਨਿਕਲਦਾ ਸੀ ਤਾਂ ਜੋ ਪਛਾਣੇ ਨਾ ਜਾਵੇ, ਔਰ ਕੱਦ ਕਾਠੀ ਅਜਿਹੀ, ਚਿਹਰਾ ਇਹੋ ਜਿਹਾ ਘਸਮੈਲਿਆ ਕਿ ਜੇ ਕੋਈ ਬੰਦਾ ਉਹਨੂੰ ਸਾਹਮਣੇ ਤੋਂ ਦੇਖੇ ਤਾਂ ਕਹੇ, ਯਾਰ ਇਹ ਵਿਚਾਰੇ ਨੇ ਪਤਾ ਨਹੀਂ ਕਿੰਨੇ ਦਿਨਾਂ ਦੀ ਰੋਟੀ ਨਹੀਂ ਖਾਧੀ, ਇਹਨੂੰ ਪੈਸੇ ਦੇ ਕੇ ਰੋਟੀ ਖਿਲਾਈ ਜਾਵੇ। ਪਰ ਇੱਥੇ ਅਸੀਂ ਲੋਕ ਗਲਤੀ ਕਰ ਜਾਂਦੇ ਹਾਂ। ਅਗਲਾ ਸ਼ਰੀਫ ਬਣ ਕੇ, ਭੋਲਾ ਬਣ ਕੇ ਸਾਡਾ ਭਰੋਸਾ ਜਿੱਤ ਲੈਂਦਾ, ਸਾਡੀ ਇਨਸਾਨੀਅਤ ਨੂੰ ਸਾਡੀ ਕਮਜ਼ੋਰੀ ਸਮਝ ਲੈਂਦਾ। ਦੱਸ ਦਈਏ, ਵਿਕਾਸ ਨਗਰ ਵਿਖੇ ਇਸ ਚੋਰ ਨੇ, ਜਿਹੜਾ ਹੁਣ police ਦੇ ਅੜਿੱਕੇ ਚੜ੍ਹਿਆ, ਇਸ ਚੋਰ ਨੇ ਪਹਿਲਾਂ ਤਾਂ ਕੰਧ ਟੱਪੀ, ਫਿਰ ਤਾਕੀ ਦੇ ਅੰਦਰੋਂ ਗ੍ਰਿੱਲ ਪੱਟੀ ਤੇ ਘਰ ਦੇ ਅੰਦਰੋਂ ਬਹੁਤ ਸਾਰਾ ਕੀਮਤੀ ਸਮਾਨ ਜਿਹੜਾ ਆ ਉਹ ਚੋਰੀ ਕਰ ਲਿਆ ਸੀ। ਉਸ ਸਮੇਂ ਰੌਲਾ ਵੀ ਪਿਆ ਜਦੋਂ ਅਸੀਂ ਪਹੁੰਚੇ, ਸੀਸੀਟੀਵੀ ਵੀਡੀਓ ਚਲਾਈ ਸੀ ਕਿ ਇਹ ਬੰਦਾ ਬੰਗਿਆਂ ਦਾ ਲੱਗਦਾ, ਲੇਕਿਨ ਸ਼ਨਾਖਤ ਕਰਨੀ ਇੰਨੀ ਸੌਖੀ ਨਹੀਂ ਸੀ। ਪਰ ਸਦਕੇ ਜਾਂਦੇ ਹਾਂ nawanshahr ਸਿਟੀ police ਦੇ ਐਸਐਚਓ ਅਵਤਾਰ ਸਿੰਘ ਹੋਣਾ ਦੇ ਅਤੇ ਉਹਨਾਂ ਦੀ ਸਾਰੀ ਟੀਮ ਦੇ ਕਿ ਉਹਨਾਂ ਨੇ ਇਸ ਚੋਰ ਦੀ ਸ਼ਨਾਖਤ ਕੀਤੀ, ਪਿੱਛਾ ਨਹੀਂ ਛੱਡਿਆ, ਇਸ ਦੀ ਪਹਿਚਾਣ ਕੀਤੀ ਔਰ ਪਤਾ ਲੱਗਾ ਕਿ ਇਸ ਦਾ ਇੱਕ ਨਾਮ ਰਾਹੁਲ ਹੈ, ਇੱਕ ਨਿਕਨੇਮ ਗਿਆਨੀ ਹੈ, ਸਨੀ ਹੈ, ਹੋਰ ਪਤਾ ਨਹੀਂ ਕਿੰਨੇ ਇਸਨੇ ਨਾਮ ਰੱਖੇ ਆ। ਤੇ ਚੋਰ ਸ਼ਾਤਰ ਬਹੁਤ ਹੈ। 5 ਮੁਕੱਦਮੇ ਇਸ ਤੇ ਪਹਿਲਾਂ ਚੱਲਦੇ ਔਰ police ਨੇ ਹੁਣ ਇਸ ਨੂੰ ਦਬੋਚ ਲਿਆ। ਤਾਂ 3 ਮਹੀਨੇ ਸਖਤ ਮਿਹਨਤ ਕੀਤੀ ਹੈ। ਮਤਲਬ ਨੀਤ ਸਾਫ਼ ਹੋਵੇ ਤਾਂ ਤੁਸੀਂ ਹੌਲੀ ਹੌਲੀ ਟਿਕਾਣੇ ਤੇ ਪਹੁੰਚ ਜਾਂਦੇ ਆ। police ਟਿਕਾਣੇ ਤੇ ਪਹੁੰਚੀ ਹੈ, ਇਸ ਚੋਰ ਨੂੰ, ਇਸ ਮਾੜੇ ਅਨਸਰ ਨੂੰ ਦਬੋਚਿਆ ਗਿਆ ਔਰ ਹੁਣ ਇਹ ਸਲਾਖਾਂ ਦੇ ਪਿੱਛੇ ਆ। police ਨੇ ਰਿਮਾਂਡ ਵੀ ਲਿਆ, ਤਫਤੀਸ਼ ਹੋਰ ਚੱਲੇਗੀ ਔਰ ਪਤਾ ਲੱਗਿਆ ਕਿ ਇਸ ਦੇ ਉੱਤੇ ਪਹਿਲਾਂ ਵੀ 5 ਮੁਕੱਦਮੇ ਆ। ਪਰ ਸਾਥੀਓ, ਵੱਡੇ ਸਵਾਲ ਇਹ ਨੇ ਕਿ ਇਹਨਾਂ ਚੋਰਾਂ ਨੂੰ ਪਤਾ ਕਿੱਥੋਂ ਲੱਗਦਾ ਕਿ ਅੱਜ ਕਿਹੜਾ ਘਰ ਸੁੰਨਾ ਹੈ, ਇਹਨਾਂ ਦੇ ਸੋਰਸਸ ਕੀ ਹੁੰਦੇ ਆ? ਕਿਉਂਕਿ ਜਿਸ ਘਰ ਵਿੱਚ ਇਸਨੇ ਚੋਰੀ ਕੀਤੀ ਸੀਗੀ, ਉਸ ਘਰ ਦੇ ਮਾਲਕ ਦਾ ਕਹਿਣਾ ਸੀ ਕਿ ਮੇਰੀ ਖੂਨ ਪਸੀਨੇ ਦੀ ਕਮਾਈ ਸਾਰੀ ਉਹ ਲੈ ਗਿਆ, ਮੈਨੂੰ ਨੇਸਤੋ ਨਾਬੂਦ ਕਰ ਦਿੱਤਾ। ਔਰ ਇਹ ਸਮਾਨ ਚੋਰੀ ਕਰਕੇ ਵੇਚਦੇ ਕਿੱਥੇ ਆ। ਬਹਰਹਾਲ ਇਸ ਖਬਰ ਦੀ ਗੱਲ ਕਰੀਏ ਤਾਂ ਇਸ ਚੋਰ ਕੋਲੋਂ 9 ਸੋਨੇ ਦੀਆਂ ਰਿੰਗਾਂ, 9 ਸੋਨੇ ਦੇ ਗਹਿਣੇ ਅਤੇ 22 ਚਾਂਦੀ ਦੀਆਂ ਆਈਟਮਾਂ, ਇੱਕ ਘੜੀ ਤੇ ਵਿਦੇਸ਼ੀ ਕਰੰਸੀ ਵੀ police ਵੱਲੋਂ ਬਰਾਮਦ ਕੀਤੀ ਗਈ ਹੈ, ਜੋ ਕਿ ਵੱਡੀ ਕਾਮਯਾਬੀ ਹੈ। ਬਾਕੀ police ਦੀ ਤਫਤੀਸ਼ ਕਿੱਥੇ ਤੱਕ ਪਹੁੰਚੀ ਹੈ, ਇਸ ਚੋਰ ਨੇ ਕੀ ਹੋਰ ਆਪਣੇ ਗੁਨਾਹ ਕਬੂਲੇ ਹਨ ਜਾਂ police ਦਾ ਕੀ ਕਹਿਣਾ ਇਸ ਚੋਰ ਬਾਰੇ, ਪੂਰੀ ਜਾਣਕਾਰੀ ਆਪਾਂ ਲੈਂਦੇ ਹਾਂ DSP rajkumar ਹੋਣਾ ਤੋਂ, ਜਿਹੜੇ ਮੀਡੀਆ ਦੇ ਮੁਖਾਤਬ ਹੋ ਰਹੇ ਨੇ।
ਤੇ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਉਸ ਤਹਿਤ ਮੁੱਖ ਅਫਸਰ ਥਾਣਾ ਸਿਟੀ nawanshahr ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਮੁਕੱਦਮਾ ਨੰਬਰ 74/25 ਜਿਹੜਾ ਚੋਰੀ ਦੇ ਸੰਬੰਧ ਸੀਗਾ, ਜੋ ਜਸਵਿੰਦਰ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਮਕਾਨ ਨੰਬਰ 476 ਮਾਡਲ ਟਾਊਨ ਵਿਕਾਸ ਨਗਰ ਵੱਲੋਂ ਦਰਜ ਕਰਵਾਇਆ ਗਿਆ ਸੀ ਕਿ ਉਹ ਕਿਤੇ ਗਏ ਹੋਏ ਸੀ ਤਾਂ ਉਹਨਾਂ ਦੇ ਉਸ ਜਾਣ ਦੌਰਾਨ ਘਰ ਦੇ ਵਿੱਚ ਚੋਰੀ ਹੋ ਗਈ ਸੀ। ਇਸ ਚੋਰੀ ਦੇ ਵਿੱਚ ਸੋਨਾ, ਚਾਂਦੀ ਔਰ ਡਾਲਰ ਇਸ ਤਰ੍ਹਾਂ ਦੀਆਂ ਆਈਟਮਸ ਕੀਮਤੀ ਜਿਹੜੀਆਂ ਗਾਇਬ ਹੋ ਗਈਆਂ ਸੀ। ਸੋ ਇਸ ਦੇ ਸੰਬੰਧ ਵਿੱਚ ਮੁਕੱਦਮਾ ਨੰਬਰ ਦਰਜ ਕਰਕੇ ਮੁੱਖ ਅਫਸਰ ਥਾਣਾ ਵੱਲੋਂ ਜਿਹੜਾ ਇਹ ਦੋਸ਼ੀ ਦੀ ਸ਼ਨਾਖਤ ਲਈ ਹਰ ਐਂਗਲ ਤੋਂ ਭਾਲ ਕੀਤੀ ਗਈ ਔਰ ਦੋਸ਼ੀ ਨੂੰ ਸ਼ਨਾਖਤ ਕੀਤਾ ਗਿਆ। ਬੜੀ ਮਿਹਨਤ ਤੋਂ ਬਾਅਦ ਜੋ ਦੋਸ਼ੀ ਦੀ ਸ਼ਨਾਖਤ ਹੋਈ, ਇਹਦਾ ਨਾਮ ਜਿਹੜਾ ਹੈਗਾ ਰਾਹੁਲ ਉਰਫ ਗਿਆਨੀ ਉਰਫ ਸਨੀ, ਸੋਤਰਾ ਰੋਡ, ਬਾਲਮੀਕ ਮਹੱਲਾ, ਬੰਗਿਆਂ ਦਾ ਰਹਿਣ ਵਾਲਾ ਇਹ। ਇਹਦੀ ਸ਼ਨਾਖਤ ਕੀਤੀ ਔਰ ਇਹਨੂੰ ਗ੍ਰਿਫਤਾਰ ਕੀਤਾ ਹੈ। ਇਹਦੇ ਕੋਲੋਂ ਜਿਹੜੀ ਚੋਰੀ ਕੀਤੀਆਂ ਗਈਆਂ 9 ਆਈਟਮਾਂ ਸੋਨੇ ਦੇ ਗਹਿਣੇ ਹੈਗੇ ਆ ਕਰੀਬ 4 ਤੋਲੇ ਦੇ, ਔਰ ਇਹ ਤੋਂ ਇਲਾਵਾ ਚਾਂਦੀ ਦੀਆਂ 22 ਆਈਟਮਾਂ ਹੈ, ਇਹ ਵਜਨ ਕਰੀਬ 150 ਗ੍ਰਾਮ ਹੈ ਤੇ 50 ਵਿਦੇਸ਼ੀ ਜਿਹੜੇ ਹੈਗੇ ਡਾਲਰ ਹੈ ਔਰ ਇੱਕ ਘੜੀ ਹੈ, ਇਹ ਇਹਦੇ ਕੋਲੋਂ ਬਰਾਮਦ ਹੋਈ ਹੈ। ਸੋ ਇਸ ਤਰ੍ਹਾਂ ਇਸ ਵਾਰਦਾਤ ਦੇ ਵਿੱਚ ਜਿਹੜਾ ਸਾਰਾ ਸਮਾਨ ਚੋਰੀ ਕੀਤਾ ਹੋਇਆ ਸੀ ਉਹ ਬਰਾਮਦ ਕਰ ਲਿਆ ਗਿਆ ਹੈ। ਇਹਦਾ ਅੱਜ ਜਿਹੜਾ ਹੈਗਾ ਪੇਸ਼ ਅਦਾਲਤ ਕੀਤਾ ਗਿਆ, ਇਹਦਾ ਰਿਮਾਂਡ ਲਿਆ ਹੈ ਔਰ ਰਿਮਾਂਡ ਦੇ ਵਿੱਚ ਹੋਰ ਪੁੱਛਗਿੱਛ ਕਰਕੇ ਸਾਨੂੰ ਇਹਦੇ ਹੋਰ ਚੋਰੀਆਂ ਕਰਨ ਬਾਰੇ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਸਰ, ਪੁਰਾਣੇ ਕਿੰਨੇ ਕੇਸ ਹੈ ਤੇ ਪਹਿਲਾਂ ਕੋਈ ਹੈ ਜੀ?
ਇਹਦੇ ਖਿਲਾਫ ਪਹਿਲਾਂ ਹੀ 5 ਮੁਕੱਦਮੇ ਦਰਜ ਹੈ ਜੀ, ਜਿਹਦੇ ਵਿੱਚ ਜ਼ਿਆਦਾਤਰ ਚੋਰੀ ਦੇ ਹੈ ਔਰ ਇੱਕ ਐਕਸਾਈਜ਼ ਐਕਟ ਦਾ ਹੈ।
ਰਿਮਾਂਡ?
3 ਦਿਨ ਦਾ ਰਿਮਾਂਡ ਲਿਆ ਗਿਆ ਇਹਦਾ।
ਸਰ, ਉਹ ਇਹ ਇਕੱਲਾ ਹੀ ਸੀ ਕਿ ਇਹਦੇ ਨਾਲ ਕੋਈ ਹੋਰ ਵੀ ਸੀਗਾ?
ਹਾਂਜੀ।
ਡਾਲਰ ਜਿਹੜੇ ਇਹਦੇ
ਇਹ ਚੋਂ ਕੁਝ ਪੈਸੇ ਇਹਨੇ ਖਰਚ ਵੀ ਲਏ ਆ, ਜਿਹੜੇ ਇਹ ਤਾਂ ਬਰਾਮਦਗੀ ਹੈਗੀ ਹੈ, ਚੋਰੀ ਇਹ ਚੋਂ ਵੱਧ ਹੈਗੀ ਹੈ।
ਸਰ, ਇਹਦੇ ਨਾਲ ਹੋਰ ਵੀ ਕੋਈ ਸੀ ਕਿ ਇਕੱਲਾ ਹੀ ਸੀਗਾ ਜੀ ਇਹ?
ਇਹਨੇ ਇਕੱਲਾ ਹੀ ਹੋਣਾ ਜਿਹੜਾ ਹਜੇ ਤੱਕ ਤਾਂ ਸਾਡੀ ਤਫਤੀਸ਼ ਵਿੱਚ ਵੀ ਔਰ ਇਹਦੇ ਦੱਸਣ ਮੁਤਾਬਕ ਵੀ ਇਕੱਲਾ ਹੀ ਜਿਹੜਾ ਚੋਰੀ 'ਚ ਸ਼ਾਮਲ ਹੋਣਾ ਪਾਇਆ ਗਿਆ।